ਮੰਦਰ ਹੈ, ਇਸ ਹਰ ਮੰਦਰ ਦੇ ਵਿੱਚ ਇੱਕ ਉਦਰ ਹੈ, ਉਦਰ ਦੇ ਵਿੱਚ ਉਹ ਪ੍ਰਮਾਤਮਾ ਬੈਠਾ ਹੈ। ਰੋਟੀ ਹਜਮ ਕਰਦਾ ਹੈ, ਬੋਲਦਾ ਹੈ, ਸੁਣਦਾ ਹੈ, ਤੁਰਦਾ ਹੈ, ਬੱਚਿਆਂ ਨਾਲ ਗੱਲਾਂ ਕਰਦਾ ਹੈ, ਕਿਰਤ ਕਰਦਾ ਹੈ, ਰੋਟੀ ਪਕਾ ਕੇ ਖਵਾਉਂਦਾ ਹੈ, ਖੇਤਾਂ ਦੇ ਵਿੱਚ ਕੰਮ ਕਰਦਾ ਹੈ। ਸਾਡਾ ਰੱਬ ਤੋਂ ਜੀਂਦਾ ਜਾਗਦਾ ਹੈ, ਸਾਡਾ ਪ੍ਰਮਾਤਮਾ ਤੋਂ ਨੱਕੇ ਮੋੜਦਾ ਹੈ, ਸਾਡਾ ਪ੍ਰਮਾਤਮਾ ਤੋਂ ਟਰੈਕਟਰ ਚਲਾਉਂਦਾ ਹੈ, ਸਾਡਾ ਪ੍ਰਮਾਤਮਾ ਤੋਂ ਸਾਡੇ ਕੋਲ ਖੇਡਦਾ ਹੈ। ਆ ਵੇਖੋ ਨਾ, ਨਿਆਣਾ ਖੇਡ ਰਿਹਾ, ਰੱਬ ਹੀ ਹੈ, ਔਰ ਕੀ ਹੈ? ਪਰਮਾਤਮਾ ਹੀ ਹੈ। ਹੋਰ ਪਰਮਾਤਮਾ ਕਿਹੋ ਜਿਹਾ ਹੁੰਦਾ ਹੈ? ਪਰ ਮਾਂ ਇਹਨੂੰ ਆਪਦਾ ਪੁੱਤਰ ਸਮਝਦੀ, ਇਹਨੂੰ ਰੱਬ ਨਹੀਂ ਸਮਝਦੀ। ਉਹ ਪੁੱਤਰ ਕਰਕੇ ਪਾਲੇਗੀ, ਉਹ ਆਪ ਵੀ ਭਰਮ ਚ ਹੈ ਤੇ ਉਹਨੇ ਵੱਡੇ ਹੋ ਕੇ ਬੱਚੇ ਨੂੰ ਵੀ ਭਰਮ ਪੈਦਾ ਕਰ ਦੇਣਾ ਵੀ ਤੂੰ ਮੁੰਡਾ ਆ, ਤੂੰ ਬੰਦਾ ਆ, ਤੂੰ ਪੜ੍ਹ, ਤੂੰ ਕਮਾ, ਤੂੰ ਪੈਸੇ ਕਮਾ। ਉਹਨੇ ਉਹਨੂੰ ਮਾਇਆ ਵੱਲ ਤੱਕਣਾ, ਉਹਨੇ ਗੋਬਿੰਦ ਵੱਲ ਨਹੀਂ ਤੱਕਣਾ। ਆਹੀ ਰੋਗ ਹੈ।